ਪੰਜਾਬ 'ਚ ਬਦਲਣ ਲੱਗੇ ਆਮ ਆਦਮੀ ਕਲੀਨਿਕ ਦੇ ਨਾਮ, ਲੁਧਿਆਣਾ ਦੇ ਵਿੱਚ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਲੱਗੇ ਬੋਰਡ। ਕੇਂਦਰ ਸਰਕਾਰ ਦੇ ਇਤਰਾਜ਼ ਤੋਂ ਬਾਅਦ ਪੰਜਾਬ ਸਰਕਾਰ ਨੇ ਲਿਆ ਫੈਸਲਾ। ਪ੍ਰਵੇਸ਼ ਵਰਮਾ ਦੇ ਬਿਆਨ ਤੇ ਸਿਆਸੀ ਸੰਗਰਾਮ, ਕੇਜਰੀਵਾਲ ਬੋਲੇ ਪੰਜਾਬੀਆਂ ਦੇ ਅਪਮਾਨ ਤੇ ਮਾਫੀ ਮੰਗਣ ਅਮਿਤ ਸ਼ਾਹ। ਤਾਂ ਪ੍ਰਵੇਸ਼ ਵਰਮਾ ਨੇ ਕੇਜਰੀਵਾਲ ਤੇ ਸੀਐਮ ਮਾਨ ਤੇ ਮਾਣਹਾਨੀ ਦਾ ਮੁਕੱਦਮਾ ਕਰਨ ਦੀ ਕਹੀ ਗੱਲ। ਦਿੱਲੀ 'ਚ ਮੁੱਖ ਮੰਤਰੀ ਮਾਨ ਨੇ ਸੰਭਾਲੀ ਚੋਣ ਪ੍ਰਚਾਰ ਦੀ ਕਮਾਨ। ਨਰੇਲਾ, ਬੁਰਾੜੀ ਤੇ ਮੁਖਰਜੀ ਨਗਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਕੀਤੇ ਰੋਡ ਸ਼ੋਅ, ਪਾਰਟੀ ਉਮੀਦਵਾਰਾਂ ਦੇ ਲਈ ਜੁਟਾਇਆ ਸਮਰਥਨ। ਚਿੱਠੀ ਲਿਖਣ ਵਾਲੇ ਡਾਕਟਰਾਂ ਤੇ ਕਿਸਾਨ ਲੀਡਰਾਂ ਦਾ ਪਲਟਵਾਰ, ਕਿਹਾ ਡੱਲੇਵਾਲ ਦੇ ਇਲਾਜ ਦੇ ਵਿੱਚ ਵਰਤੀ ਗਈ ਲਾਪਰਵਾਹੀ, ਹੁਣ ਚਿੱਠੀ ਲਿਖਣਾ ਉਲਟਾ ਚੋਰ ਕੋਤਵਾਲ ਕੋ ਡਾਂਟੇ ਵਾਲੀ ਕਹਾਵਤ। ਕੁਝ ਡਾਕਟਰਾਂ ਨੇ ਚਿੱਠੀ ਜ਼ਰੀਏ ਕਿਸਾਨਾਂ ਦੇ ਰਵੱਈਏ ਤੇ ਚੁੱਕੇ ਸੀ ਸਵਾਲ। ਕੱਲ ਗੁਰਦੁਆਰਾ ਚੋਣ ਕਮਿਸ਼ਨਰ ਨੂੰ ਮਿਲੇਗਾ ਐਸਜੀਪੀਸੀ ਦਾ ਵਫਦ, ਕਮਿਸ਼ਨ ਨੂੰ ਦੱਸੇਗਾ ਆਪਣੇ ਇਤਰਾਜ਼। ਐਸਜੀਪੀਸੀ ਵੋਟਰ ਸੂਚੀ ਦੇ ਵਿੱਚ ਫਰਜ਼ੀਵਾੜੇ ਦਾ ਲਗਾ ਰਹੇ ਨੇ ਇਲਜ਼ਾਮ। ਵਿਰਸਾ ਸਿੰਘ ਵਲਟੋਹਾ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਇੱਕ ਹੋਰ ਵੀਡੀਓ ਆਈ ਸਾਹਮਣੇ। ਗਿਆਨੀ ਹਰਪ੍ਰੀਤ ਸਿੰਘ ਨੇ ਸਿਆਸੀ ਲੀਡਰਾਂ ਦੇ ਨਾਲ ਗੱਲਬਾਤ ਹੋਣ ਦੀ ਕਹੀ ਗੱਲਬਾਤ ਹੋਣ ਦੀ ਗੱਲ ਕਬੂਲੀ, ਬੋਲੇ ਅਮਿਤ ਸ਼ਾਹ ਦੇ ਨਾਲ ਹੁੰਦੀ ਰਹੀ ਗੱਲ, ਕਾਂਗਰਸ ਦੇ ਮੁੱਖ ਮੰਤਰੀਆਂ ਦੇ ਨਾਲ ਵੀ ਰਿਹਾ ਪਿਆਰ। news18 ਦੀ ਖਬਰ ਦੇ ਬਾਅਦ ਐਕਸ਼ਨ ਦੇ ਵਿੱਚ ਲੁਧਿਆਣਾ ਪੁਲਿਸ, ਬੱਚੀਆਂ ਤੇ ਮਾਂ ਨੂੰ ਤਾਲਿਬਾਨੀ ਸਜ਼ਾ ਦੇਣ ਦੇ ਮਾਮਲੇ ਦੇ ਵਿੱਚ ਤਿੰਨ ਮੁਲਜ਼ਮ ਗ੍ਰਿਫਤਾਰ। ਚੋਰੀ ਦੇ ਇਲਜ਼ਾਮਾਂ ਤੋਂ ਬਾਅਦ ਮਾਂ ਤੇ ਬੱਚੀਆਂ ਦੇ ਗਲ ਦੇ ਵਿੱਚ ਪਾਈ ਗਈ ਸੀ ਮੈਂ ਹਾਂ ਚੋਰ ਵਾਲੀ ਤਖਤੀ। ਲੁਧਿਆਣਾ ਮਾਮਲੇ ਦਾ ਪੀੜਤ ਪਰਿਵਾਰ ਆਇਆ ਸਾਹਮਣੇ, ਅਸੀਂ ਨਹੀਂ ਕੀਤੀ ਚੋਰੀ, ਸਾਡਾ ਕਸੂਰ ਸਿਰਫ ਇੰਨਾ ਕਿ ਚੋਰੀ ਦਾ ਸਮਾਨ ਖਰੀਦਿਆ, ਸਾਨੂੰ ਪਤਾ ਨਹੀਂ ਸੀ ਕਿ ਚੋਰੀ ਦਾ ਸਮਾਨ ਹੈ। ਮਹਾਰਾਸ਼ਟਰ ਦੇ ਜਲਗਾਮ ਦੇ ਵਿੱਚ ਵੱਡਾ ਰੇਲ ਹਾਦਸਾ, ਅੱਗ ਲੱਗਣ ਦੀ ਅਫਵਾਹ ਦੇ ਨਾਲ ਪੁਸ਼ਪਕ ਐਕਸਪ੍ਰੈਸ ਦੇ ਵਿੱਚ ਮੱਚੀ ਭਗਦੜ, ਟ੍ਰੇਨ ਦੇ ਵਿੱਚੋਂ ਯਾਤਰੀਆਂ ਨੇ ਮਾਰੀ ਛਾਲ, ਦੂਜੀ ਟ੍ਰੇਨ ਹੇਠਾਂ ਆਉਣ ਦੇ ਨਾਲ ਕੁਝ ਲੋਕਾਂ ਦੀ ਮੌਤ ਦੀ ਖਬਰ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਲੁਧਿਆਣਾ ਦੇ ਵਿੱਚ ਬਦਲੇ ਆਮ ਆਦਮੀ ਕਲੀਨਿਕ ਦੇ ਨਾਮ ਦੀ, ਜਿਸ ਨੇ ਕਾਫੀ ਸਮੇਂ ਤੋਂ ਕੇਂਦਰ ਤੇ ਪੰਜਾਬ ਸਰਕਾਰ ਦੇ ਵਿੱਚ ਚੱਲ ਰਹੀ ਖਿੱਚੋਤਾਣੀ ਤੇ ਫਿਲਹਾਲ ਵਿਸ਼ਰਾਮ ਚਿੰਨ੍ਹ ਲਗਾ ਦਿੱਤਾ ਹੈ। ਤੇ ਹੁਣ ਪੰਜਾਬ ਸਰਕਾਰ ਦੇ ਰੰਗ ਦੇ ਵਿੱਚ ਰੰਗੇ ਕਲੀਨਿਕ ਹੌਲੀ-ਹੌਲੀ ਆਪਣਾ ਰੰਗ ਬਦਲ ਰਹੇ ਨੇ।
ਫੰਡ ਨਾ ਮਿਲਣ ਕਾਰਨ ਪੰਜਾਬ ਸਰਕਾਰ ਲਗਾਤਾਰ ਕੇਂਦਰ ਤੇ ਹਮਲਾਵਰ ਸੀ ਤੇ ਦੂਜੇ ਪਾਸੇ ਕੇਂਦਰ ਸਰਕਾਰ ਕੇਂਦਰ ਦੇ ਹੀ ਪੈਸਿਆਂ ਦੇ ਨਾਲ ਖੋਲ੍ਹੇ ਗਏ ਕਲੀਨਿਕਾਂ ਨੂੰ ਲੈ ਕੇ ਆਮ ਆਦਮੀ ਕਲੀਨਿਕ ਦੇ ਨਾਮ ਤੇ ਚਲਾਉਣ ਤੇ ਇਤਰਾਜ਼ ਕਰਦੀ ਨਜ਼ਰ ਆਉਂਦੀ ਸੀ ਤੇ ਫੰਡ ਰੋਕਣ ਪਿੱਛੇ ਨਿਯਮਾਂ ਦੀ ਉਲੰਘਣਾ ਕਰਨ ਦਾ ਹਵਾਲਾ ਦਿੱਤਾ ਜਾਂਦਾ ਸੀ ਤੇ ਇਸੇ ਵਿਚਾਲੇ ਵੱਡਾ ਬਦਲਾਵ ਕੀਤਾ ਗਿਆ।
ਹੁਣ ਆਮ ਆਦਮੀ ਕਲੀਨਿਕ ਦਾ ਨਾਮ ਬਦਲ ਚੁੱਕਿਆ ਹੈ। ਦੋ ਸੌ ਬਿਆਲੀ ਆਮ ਆਦਮੀ ਕਲੀਨਿਕ ਤੇ ਅਠਾਈ ਸੌ ਉਨਾਨਵੇਂ ਸਿਹਤ ਤੇ ਤੰਦਰੁਸਤੀ ਕੇਂਦਰਾਂ ਦੇ ਨਾਮ ਬਦਲਣ ਦਾ ਫੈਸਲਾ ਕੀਤਾ ਗਿਆ ਹੈ। ਤੇ ਨਾਲ ਹੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਤਸਵੀਰ ਵੀ ਆਯੁਸ਼ਮਾਨ ਆਰੋਗਿਆ ਕੇਂਦਰ ਤੋਂ ਹਟਾ ਕੇ ਬਕਾਇਦਾ ਨੈਸ਼ਨਲ ਹੈਲਥ ਮਿਸ਼ਨ ਦਾ ਲੋਗੋ ਲਗਾਇਆ ਗਿਆ, ਤਾਂ ਜੋ ਕੇਂਦਰ ਦੇ ਸਹਿਯੋਗ ਦੇ ਨਾਲ ਕਲੀਨਿਕ ਚੱਲਣ ਦੀ ਗੱਲ ਸਾਬਿਤ ਹੋ ਸਕੇ।
ਪੰਜਾਬ ਸਮੇਤ ਲੁਧਿਆਣਾ ਦੇ ਵਿੱਚ ਆਮ ਆਦਮੀ ਕਲੀਨਿਕ ਦਾ ਨਾਮ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਰੱਖ ਦਿੱਤਾ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੇ ਵਿਚਾਲੇ ਲਗਾਤਾਰ ਰੇੜਕਾ ਚੱਲ ਰਿਹਾ ਸੀ, ਕਿਉਂਕਿ ਕੇਂਦਰ ਸਰਕਾਰ ਨੇ ਜ਼ਿਕਰ ਕੀਤਾ ਸੀ ਕਿ ਪੰਜਾਬ ਸਰਕਾਰ ਆਪਣੀ ਬ੍ਰਾਂਡਿੰਗ ਕਰ ਰਹੀ ਹੈ, ਕਿਉਂਕਿ ਆਮ ਆਦਮੀ ਕਲੀਨਿਕ ਦਾ ਨਾਮ ਦਿੱਤਾ ਗਿਆ ਸੀ, ਤਾਂ ਇਸ ਨੂੰ ਲੈ ਕੇ ਹੁਣ ਰੇੜਕਾ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ।
ਆਮ ਆਦਮੀ ਕਲੀਨਿਕ ਦੇ ਬੋਰਡ ਬਦਲਣ ਦੀ ਜ਼ਿੰਮੇਵਾਰੀ ਡਿਸਟ੍ਰਿਕਟ ਹੈਲਥ ਸੁਸਾਇਟੀਆਂ ਨੂੰ ਦਿੱਤੀ ਗਈ ਹੈ, ਜਿਨ੍ਹਾਂ ਨੇ ਬੋਰਡਾਂ ਨੂੰ ਪੰਜਾਬੀ, ਹਿੰਦੀ ਤੇ ਇੰਗਲਿਸ਼ ਦੇ ਵਿੱਚ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਨਾਮ ਦੇਣਾ ਸ਼ੁਰੂ ਕਰ ਦਿੱਤਾ ਹੈ ਤੇ ਲੁਧਿਆਣਾ 'ਚ ਚੁਰਾਨਵੇਂ ਚੋਂ ਪੈਂਹਠ ਕਲੀਨਿਕਾਂ ਦੇ ਬੋਰਡ ਲਗਾਏ ਗਏ ਨੇ।
ਸੀ ਕਿ ਜਿਹੜੇ ਫੰਡ ਹੈ ਉਹ ਪੰਜਾਬ ਸਰਕਾਰ ਦੇ ਜਿਹੜੇ ਰੋਕੇ ਗਏ ਨੇ, ਤਾਂ ਉਹ ਵੀ ਕਿਤੇ ਨਾ ਕਿਤੇ ਹੁਣ ਜਿਹੜੇ ਰਿਲੀਜ਼ ਹੋਣ ਦੀ ਜਿਹੜੀ ਆਸ ਦੇ ਵਿੱਚ ਨੇ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਇਸ ਨੂੰ ਲੈ ਕੇ ਜਿਹੜੀ ਆ ਉਹ ਸਹਿਮਤੀ ਜ਼ਰੂਰ ਬਣੀ ਹੈ। ਤਾਂ mohalla clinic ਜਿਹੜੇ ਨੇ, ਆਮ ਆਦਮੀ ਕਲੀਨਿਕ ਆ, ਉਹਨਾਂ ਦਾ ਨਾਮ ਬਦਲ ਦਿੱਤਾ ਗਿਆ। ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਤੋਂ ਹੁਣ ਇਹ ਜਿਹੜੇ mohalla clinic ਆ ਇਹ ਹਰ ਜਗ੍ਹਾ ਜਿਹੜੇ ਆ।
ਦੱਸ ਦਈਏ ਕਿ ਪੰਜਾਬ ਸਰਕਾਰ ਨੂੰ ਕੇਂਦਰ ਸਰਕਾਰ ਦੇ ਵੱਲੋਂ ਨੈਸ਼ਨਲ ਹੈਲਥ ਮਿਸ਼ਨ ਦੇ ਤਹਿਤ ਫੰਡ ਮੁਹੱਈਆ ਨਾ ਕਰਾਉਣ ਕਰਕੇ ਆਖਰਕਾਰ ਫੈਸਲਾ ਲੈਣਾ ਹੀ ਪਿਆ, ਜਿਸ ਤੇ ਲੁਧਿਆਣਾ 'ਚ ਚੁਰਾਨਵੇਂ ਚੋਂ ਕਰੀਬ ਪੈਂਹਠ ਕਲੀਨਿਕਾਂ ਦੇ ਬੋਰਡ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਮ ਤੇ ਕਰ ਦਿੱਤੇ ਗਏ ਨੇ। ਲੁਧਿਆਣਾ ਤੋਂ ਰਾਜਿੰਦਰ ਕੁਮਾਰ ਦੀ ਰਿਪੋਰਟ, news eighteen Punjab.
ਤਾਂ ਆਮ ਆਦਮੀ ਕਲੀਨਿਕ ਦਾ ਨਾਮ ਬਦਲਣ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਆਇਆ ਹੈ। ਸਿਹਤ ਸਹੂਲਤਾਂ ਦੇ ਲਈ ਕੇਂਦਰ ਸਰਕਾਰ ਤੋਂ ਪੈਸਾ ਮਿਲ ਰਿਹਾ ਹੈ। ਰਵਨੀਤ ਬਿੱਟੂ ਦੇ ਵੱਲੋਂ ਜੋ ਕਿ ਦਾਅਵਾ ਕੀਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੇ ਬਾਰਾਂ ਸੌ ਕਰੋੜ ਰੁਪਏ ਜਾਰੀ ਕੀਤੇ ਨੇ। ਆਯੁਸ਼ਮਾਨ ਆਰੋਗਿਆ ਕੇਂਦਰ ਦੇ ਲਈ ਇਹ ਪੈਸਾ ਜਾਰੀ ਹੋਇਆ। ਰਵਨੀਤ ਬਿੱਟੂ ਦਾ ਜੋ ਕਿ ਇਸ ਨੂੰ ਲੈ ਕੇ ਇਹ ਵੱਡਾ ਬਿਆਨ ਸਾਹਮਣੇ ਆਇਆ। ਦਰਅਸਲ ਆਮ ਆਦਮੀ ਕਲੀਨਿਕ ਦਾ ਨਾਮ ਜੋ ਕਿ ਲੁਧਿਆਣਾ ਦੇ ਵਿੱਚ ਬਦਲਿਆ ਗਿਆ, ਜਿਹੜੀ ਕਿ ਅਸੀਂ ਤੁਹਾਨੂੰ ਰਿਪੋਰਟ ਦਿਖਾਈ ਹੈ, ਤੇ ਇਸ ਦੇ ਵਿੱਚ ਰਵਨੀਤ ਬਿੱਟੂ ਦਾ ਜੋ ਬਿਆਨ ਆਇਆ, ਉਹਨਾਂ ਦਾ ਕਹਿਣਾ ਹੈ ਕਿ ਸਿਹਤ ਸਹੂਲਤਾਂ ਦੇ ਲਈ ਕੇਂਦਰ ਸਰਕਾਰ ਤੋਂ ਪੈਸਾ ਮਿਲ ਰਿਹਾ ਹੈ। ਕੇਂਦਰ ਸਰਕਾਰ ਨੇ ਬਾਰਾਂ ਸੌ ਕਰੋੜ ਰੁਪਏ ਜਾਰੀ ਕੀਤੇ ਨੇ।
ਉਹਨਾਂ ਜਿਹੜੀ ਅਸੀਂ ਬਾਰ-ਬਾਰ ਇਹ ਕਹਿੰਦੇ ਸੀ, ਜਦੋਂ ਦੀ ਇਹ ਤੀਜੀ ਵਾਰ ਸਰਕਾਰ ਬਣੀ ਮੋਦੀ ਸਾਹਿਬ ਦੀ, ਮੈਂ ਆ ਕੇ ਉਰੇ ਦੇਖਿਆ, ਕਿਉਂਕਿ ਮੈਨੂੰ ਇਹ ਪਹਿਲਾਂ ਜਾਣਕਾਰੀ ਸੀਗੀ ਵੀ ਇਹ ਸਾਰਾ ਪੈਸਾ ਜਿਹੜਾ ਕੇਂਦਰ ਤੋਂ ਜਾ ਰਿਹਾ ਤੇ ਇਹ ਜਨਾਬ ਹੋਣੀ ਨੇ ਜਿਹੜੇ ਝੂਠੀ ਸ਼ੋਹਰਤ ਲਈ ਆਪਣੀਆਂ mohalla clinic ਨਾਂ ਤੇ ਉਹ ਤੇ ਪੰਜਾਬ 'ਚ ਭਗਵੰਤ ਮਾਨ ਸਾਹਿਬ ਨੇ ਫੋਟੋਆਂ ਲਾ ਲਈਆਂ, ਕਿਤੇ ਕੇਜਰੀਵਾਲ ਨੇ ਲਾ ਲਈਆਂ। ਤੇ ਮੈਂ ਪਹਿਲਾਂ ਇਹ ਗੱਲ ਕੀਤੀ ਵੀ ਠੀਕ ਆ, ਜੇ ਤੁਹਾਡਾ ਹੈ ਤਾਂ ਤੁਸੀਂ ਕਰੋ, ਠੀਕ, ਤੁਹਾਨੂੰ ਲੋਕਾਂ ਨੇ ਤੁਸੀਂ ਮੁੱਖ ਮੰਤਰੀ ਬਣਾਇਆ ਪੰਜਾਬ ਦੇ, ਪਰ ਝੂਠ ਕਿਉਂ? ਜਦੋਂ ਇਸ ਵਾਰ ਪੈਸੇ ਦੇਣ ਦੀ ਗੱਲ ਆਈ, ਬਾਰਾਂ ਸੌ ਕਰੋੜ ਰੁਪਈਆ ਜਿਹੜਾ ਉਹ ਮੈਡੀਕਲ ਲਈ, ਇਹ ਕਲੀਨਿਕਸ ਲਈ ਇਹ ਪੈਸਾ ਦੇਣਾ ਸੀ, ਤੇ ਜਦੋਂ ਇਹ ਗੱਲ ਹੋਈ ਤੇ ਪਹਿਲਾਂ ਅਸੀਂ ਕਿਹਾ ਸੌ ਪਰਸੈਂਟ ਬਾਰਾਂ ਸੌ ਕਰੋੜ ਪੰਜਾਬ ਦਾ ਹਿੱਸਾ ਹੈ, ਪੰਜਾਬ ਨੂੰ ਇਹ ਪੈਸਾ ਮਿਲੂਗਾ ਮਿਲੂਗਾ। ਜਿਹੜਾ ਅਸਲੀ ਨਾਂ ਆ, ਪਹਿਲਾਂ ਲੋਕਾਂ ਨੂੰ ਪਤਾ ਤਾਂ ਲੱਗੇ ਨਾ ਵੀ ਇਹ ਪੈਸਾ ਨਰਿੰਦਰ ਮੋਦੀ ਜੀ ਦੀ ਸਰਕਾਰ, ਬੀਜੇਪੀ ਦੀ ਐਨਡੀਏ ਦੀ ਸਰਕਾਰ, ਸੈਂਟਰ ਦੀ ਸਰਕਾਰ ਜੀ ਨੇ ਬਾਰਾਂ ਸੌ ਕਰੋੜ ਰੁਪਈਆ ਜਾਰੀ ਕੀਤਾ, ਫੋਟੋਆਂ ਲਾ ਕੇ ਪੰਜਾਬੀਆਂ ਨੂੰ ਅਸਲੀ ਗੱਲ ਦੱਸੀ। ਇਹੀ ਹਨੇਰੇ 'ਚ ਰੱਖਦੇ ਆ, ਇਸੇ ਤਰੀਕੇ ਨਾਲ ਕੇਂਦਰ ਤੋਂ ਹਰ ਚੀਜ਼ ਜਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ। ਡੱਲੇਵਾਲ ਦੇ ਇਲਾਜ ਨੂੰ ਲੈ ਕੇ ਕਿਸਾਨਾਂ ਦਾ ਬਿਆਨ ਹੈ, ਬੀਤੀ ਰਾਤ ਡਾਕਟਰਾਂ ਨੇ ਲਾਪਰਵਾਹੀ ਵਰਤੀ ਹੈ, ਜੋ ਕਿਸਾਨ ਆਗੂਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਡਾਕਟਰਾਂ ਦੀ ਲਾਪਰਵਾਹੀ ਦੇ ਕਾਰਨ ਡੱਲੇਵਾਲ ਦੀ ਬਾਂਹ ਦੇ ਵਿੱਚ ਸੋਜ ਆਈ ਹੈ। ਮੌਕੇ ਤੇ ਕੋਈ ਵੀ ਸੀਨੀਅਰ ਡਾਕਟਰ ਮੌਜੂਦ ਨਹੀਂ ਸੀ। ਕਿਸਾਨਾਂ ਵੱਲੋਂ ਉਸ ਦੌਰਾਨ ਨਾਰਾਜ਼ਗੀ ਜ਼ਾਹਿਰ ਕੀਤੀ ਗਈ। ਸਵੇਰੇ ਸੀਨੀਅਰ ਡਾਕਟਰਾਂ ਨੇ ਮਾਫੀ ਮੰਗੀ, ਜੋ ਕਿਸਾਨ ਆਗੂਆਂ ਦਾ ਤਰਕ ਹੈ। ਕਿਸਾਨ ਆਗੂਆਂ ਦੇ ਵੱਲੋਂ ਬਿਆਨ ਦਿੱਤਾ ਗਿਆ। ਉੱਥੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੀ ਚਿੱਠੀ ਲਿਖਣਾ ਸਹੀ ਨਹੀਂ ਹੈ, ਇਹ ਉਲਟਾ ਚੋਰ ਕੋਤਵਾਲ ਨੂੰ ਡਾਂਟ ਵਾਲੀ ਗੱਲ ਹੈ। ਚਿੱਠੀ ਦੇ ਵਿੱਚ ਲਗਾਏ ਇਲਜ਼ਾਮ ਬੇਬੁਨਿਆਦ ਨੇ। ਕਿਸਾਨਾਂ ਕਿਸਾਨ ਆਗੂਆਂ ਦੇ ਵੱਲੋਂ ਵੀ ਕਿਹਾ ਗਿਆ, ਚਿੱਠੀ ਦੇ ਵਿੱਚ ਜਿਹੜੇ ਇਲਜ਼ਾਮਾਂ ਦਾ ਜ਼ਿਕਰ ਕੀਤਾ, ਜੋ ਕੁਝ ਕਿਹਾ ਗਿਆ, ਉਹ ਇਲਜ਼ਾਮ ਬੇਬੁਨਿਆਦ ਨੇ।
कल रात को जो एक ड्रिप जो दी जा रही थी उसमें एक कोई छोटी बोतल भी थी और उसका एक तय समय होता है कि इतने समय में ये पूरी खत्म कर लेनी है, लेकिन जो मौके पे डॉक्टर मौजूद थे उनसे कहीं चूक हुई, आप उसको लापरवाही भी मान सकते हैं। तो जो तय समय था उससे जब ज्यादा समय उसको उनको लगा कि ये ज्यादा समय लेगी और चालीस पैंतालीस मिनट हो गए थे, लेकिन वो एक घंटे में वो पूरी हो जानी चाहिए थी खाली, तो एट ए टाइम उन्होंने फिर उसकी स्पीड ज्यादा बढ़ा दी, जिसकी वजह से सरदार जगजीत सिंह डल्लेवाल जी को पूरे हाथ में यहाँ पे बहुत ज्यादा पेन होने लगा, बहुत ज्यादा दर्द होने लगा। कल रात को जो एक।
ਤਾਂ ਉਧਰ ਬਠਿੰਡਾ ਡੀਸੀ ਦਫ਼ਤਰ ਦੇ ਬਾਹਰ ਧਰਨਾ ਖਤਮ ਹੋ ਗਿਆ। ਕਿਸਾਨਾਂ ਨੇ ਡੀਸੀ ਦਫ਼ਤਰ ਬਾਹਰੋਂ ਧਰਨਾ ਜੋ ਕਿ ਖਤਮ ਕਰ ਦਿੱਤਾ ਹੈ। ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣ ਗਈ ਹੈ। ਸਰਕਾਰ ਨੇ ਮ੍ਰਿਤਕਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਹੈ। ਮ੍ਰਿਤਕ ਕਿਸਾਨਾਂ ਦੇ ਪਰਿਵਾਰਾਂ ਨੂੰ ਅੱਠ ਅੱਠ ਲੱਖ ਰੁਪਏ ਦਾ ਮੁਆਵਜ਼ਾ ਮਿਲੇਗਾ। ਟੋਹਾਣਾ ਮਹਾਪੰਚਾਇਤ ਦੇ ਲਈ ਦਰਅਸਲ ਜਾਂਦੇ ਕਿਸਾਨਾਂ ਦੀ ਬੱਸ ਦਾ ਐਕਸੀਡੈਂਟ ਹੋ ਗਿਆ ਸੀ। ਹਾਦਸੇ ਦੇ ਵਿੱਚ ਤਿੰਨ ਮਹਿਲਾਵਾਂ ਸਣੇ ਪੰਜ ਕਿਸਾਨਾਂ ਦੀ ਮੌਤ ਹੋਈ ਸੀ। ਲਗਾਤਾਰ ਕਿਸਾਨਾਂ ਦੇ ਵੱਲੋਂ ਪਰਿਵਾਰਾਂ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਸੀ। ਇਸ ਦੇ ਵਿਚਾਲੇ ਇਹ ਧਰਨਾ ਦਿੱਤਾ ਜਾ ਰਿਹਾ ਸੀਗਾ ਤੇ ਆਖਰਕਾਰ ਪ੍ਰਸ਼ਾਸਨ ਦੇ ਨਾਲ ਸਹਿਮਤੀ ਬਣਨ ਦੇ ਬਾਅਦ ਧਰਨੇ ਨੂੰ ਖਤਮ ਕਰ ਦਿੱਤਾ ਗਿਆ।
ਦਸ ਲੱਖ ਰੁਪਇਆ ਪਹਿਲਾਂ ਵੀ ਅਸੀਂ ਬਹੁਤ ਕਿਸਾਨਾਂ ਨੂੰ ਜਿਹੜਾ ਮੋਰਚੇ 'ਚ ਸ਼ਹੀਦ ਹੋ ਜਾਂਦਾ ਉਹ ਦਸ ਲੱਖ ਲਿਆ। ਤੇ ਪੰਜ ਤਿੰਨ ਔਰਤਾਂ ਤੇ ਦੋ ਆਗੂ ਜਿਹੜੇ ਜਾਵੜੇ ਸ਼ਹੀਦਾਂ ਕੇ ਜਿਹੜੇ ਬੱਸ ਹਾਦਸੇ 'ਚ ਸ਼ਹੀਦ ਹੋਏ ਆ, ਉਹਨਾਂ ਨੂੰ ਅੱਠ ਲੱਖ ਰੁਪਏ ਦਿੱਤਾ। ਜਿਹੜਾ ਦਸ ਦਸ ਲੱਖ ਰੁਪਇਆ ਪਹਿਲਾਂ ਲਿਆ ਉਹ ਨਹੀਂ ਮਿਲ ਸਕਿਆ, ਤਾਂ ਇਹ ਅਸੀਂ ਮੋਰਚੇ 'ਚ ਫਸੇ ਹੋਣੇ ਕਰਕੇ ਜ਼ਿਆਦੇ ਇਹ ਅੱਠ ਲੱਖ ਦੇ ਨੂੰ ਸਬਰ ਕਰਨਾ ਪਿਆ।
ਇਹ ਤੋਂ ਬਾਅਦ ਜਦੋਂ ਅੱਠ ਲੱਖ ਚੈੱਕ ਮਿਲ ਗਏ ਜੀ, ਮਿਲੀ ਕੇ ਤਿਆਰ ਕਰੀ ਜਾਂਦੇ ਆ, ਉਦੋਂ ਬਾਅਦ ਮੋਰਚਾ ਅਸੀਂ ਖਤਮ ਕਰਾਂਗੇ ਤੇ ਉਹਨਾਂ ਦਾ ਸੰਸਕਾਰ ਕਰਾਂਗੇ। ਉਹ ਜੀ ਦਸ।
ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਦਿੱਲੀ ਦੇ ਵਿੱਚ ਭਖੀ ਸਿਆਸਤ ਦੀ। ਬੀਜੇਪੀ ਆਗੂ ਪ੍ਰਵੇਸ਼ ਵਰਮਾ ਨੇ ਦਿੱਲੀ ਦੇ ਵਿੱਚ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਤੇ ਸੁਰੱਖਿਆ ਵਿਵਸਥਾ ਨੂੰ ਖਤਰਾ ਤੱਕ ਦੱਸ ਦਿੱਤਾ। ਤਾਂ ਆਗੂ ਆਪ ਸੁਪਰੀਮੋ arvind kejriwal ਨੇ ਬਿਆਨ ਤੇ ਸਖਤ ਇਤਰਾਜ਼ ਜਤਾਉਂਦਿਆਂ ਕਿਹਾ ਕਿ ਬੀਜੇਪੀ ਇਸ ਬਿਆਨ ਤੇ ਮਾਫੀ ਮੰਗੇ। ਬੀਜੇਪੀ ਲੀਡਰ ਪ੍ਰਵੇਸ਼ ਵਰਮਾ ਦੇ ਇਸ ਬਿਆਨ ਨੇ ਦਿੱਲੀ ਦਾ ਸਿਆਸੀ ਪਾਰਾ ਵਧਾ ਦਿੱਤਾ ਹੈ। ਪ੍ਰਵੇਸ਼ ਵਰਮਾ ਨੇ ਪੰਜਾਬ ਨੰਬਰ ਦੀਆਂ ਗੱਡੀਆਂ ਨੂੰ ਲੈ ਕੇ ਅਜਿਹਾ ਬਿਆਨ ਦਿੱਤਾ, ਜਿਸ ਦੇ ਬਾਅਦ ਆਮ ਆਦਮੀ ਪਾਰਟੀ ਬੀਜੇਪੀ ਤੇ ਹਮਲਾਵਰ ਹੈ। ਆਪ ਸੁਪਰੀਮੋ arvind kejriwal ਨੇ ਬੀਜੇਪੀ ਤੇ ਵਰਦਿਆਂ ਕਿਹਾ ਕਿ ਪ੍ਰਵੇਸ਼ ਵਰਮਾ ਨੇ ਪੰਜਾਬੀਆਂ ਦਾ ਅਪਮਾਨ ਕੀਤਾ ਹੈ। ਕੇਜਰੀਵਾਲ ਨੇ ਕਿਹਾ ਕਿ ਦਿੱਲੀ ਨੂੰ ਪੰਜਾਬੀਆਂ ਨੇ ਸਵਾਰਿਆ, ਪੰਜਾਬੀਆਂ ਨੇ ਦੇਸ਼ ਲਈ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੋਂ ਮਾਫੀ ਦੀ ਮੰਗ ਰੱਖ ਦਿੱਤੀ।
आज जो दिल्ली के पंजाबी हैं, उनके पूर्वजों ने देश के लिए अपनी जान न्यौछावर की थी। उन्नीस सौ सैंतालीस में जब पार्टीशन हुआ था, लाखों लाखों पंजाब पाकिस्तान से रेफ्यूजी दिल्ली आए थे। उन्होंने न जाने कितनी यातनाएं और कितनी दुर्दशा झेली थी। आज ये छोटा सा लड़का दिल्ली के पंजाबियों को, पंजाब के पंजाबियों को चुनौती देने चला है। हम इसका सख्त विरोध करते हैं और हम कहते हैं कि अमित शाह जी को इसके लिए माफी मांगनी चाहिए पूरे देश से। अमित शाह जी को पंजाबियों से माफी मांगनी चाहिए।
ਜਦਕਿ ਬੀਜੇਪੀ ਆਪ ਤੇ ਐਡਿਟ ਕੀਤਾ ਵੀਡੀਓ ਚਲਾਉਣ ਦੇ ਇਲਜ਼ਾਮ ਲਗਾ ਰਹੀ ਹੈ।
देखिए, उनका एक एडिटेड वीडियो चला रहे हैं ये लोग, जान के शरारत से चला रहे हैं और प्रवेश वर्मा का अधिकार है कि वे अपनी मान इज्जत मान की चिंता करें, इसलिए उन्होंने मानहानि का मुकदमा ठोका है। जवाब तो केजरीवाल को और भगवंत मान को देना पड़ेगा कि इस प्रकार का झूठा प्रचार क्यों कर रहे हैं।
ਦਰਅਸਲ ਬੀਜੇਪੀ ਆਗੂ ਪ੍ਰਵੇਸ਼ ਵਰਮਾ ਨੇ ਕਿਹਾ ਸੀ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੰਜਾਬ ਨੰਬਰ ਦੀਆਂ ਗੱਡੀਆਂ ਘੁੰਮ ਰਹੀਆਂ ਨੇ। ਪੰਜਾਬ ਨੰਬਰ ਦੀਆਂ ਗੱਡੀਆਂ ਦੇ ਵਿੱਚ ਘੁੰਮ ਰਹੇ ਕੌਣ ਲੋਕ ਨੇ? ਉਹਨਾਂ ਨਾਲ ਸੁਰੱਖਿਆ ਵਿਵਸਥਾ ਨੂੰ ਖਤਰਾ ਹੋ ਸਕਦਾ ਹੈ। ਤੇ ਉੱਥੇ ਪ੍ਰਵੇਸ਼ ਵਰਮਾ ਨੇ ਕੇਜਰੀਵਾਲ ਤੇ ਮਾਣਹਾਨੀ ਦਾ ਮੁਕੱਦਮਾ ਕਰਨ ਦੀ ਗੱਲ ਕਹੀ ਹੈ।
सारे मुख्यमंत्री, मंत्री, विधायक, कॉरपोरेटर, सब कार्यकर्ता आज के दिन में वो केवल वो यहाँ पे नई दिल्ली विधानसभा में आकर उन्होंने डेरा डाल दिया है। आसपास के सारे गेस्ट हाउस, सारे होटल उन्होंने बुक करा लिए, शंग्रीला बुक करा लिया है। यहाँ पे पहाड़गंज के, करोल बाग के, महिपालपुर के सारे होटल बुक करा लिए, गेस्ट हाउस बुक करा लिए। हजारों की संख्या में यहाँ पे पंजाब के नंबर की गाड़ियां घूम रही हैं। मैं आज दिल्ली के पूर्व मुख्यमंत्री arvind kejriwal के ऊपर और पंजाब के मुख्यमंत्री भगवंत मान के ऊपर में सौ करोड़ रुपए का मानहानि का मुकदमा दर्ज कर रहा हूं। दोनों के ऊपर में पचास पचास करोड़ रुपए का। जो सौ करोड़ रुपए आएंगे मैं उसको नई दिल्ली विधानसभा की जनता की भलाई के लिए खर्च करूंगा।
ਜੀ।
ਤਾਂ ਉਧਰ ਦਿੱਲੀ ਪੁਲਿਸ ਨੇ ਪੰਜਾਬ ਪੁਲਿਸ ਨੂੰ ਚਿੱਠੀ ਲਿਖੀ ਹੈ ਤੇ ਚੋਣਾਂ ਦੇ ਮੱਦੇਨਜ਼ਰ ਦਿੱਲੀ ਆਏ ਪੰਜਾਬ ਦੇ ਵੀਆਈਪੀਜ਼ ਦੀ ਡਿਟੇਲ ਮੰਗ ਲਈ ਹੈ। ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਪੰਜਾਬ ਪੁਲਿਸ ਦੀ ਸਿਕਿਉਰਿਟੀ ਦੇ ਨਾਲ ਦਿੱਲੀ ਆਏ ਲੋਕਾਂ ਦੀ ਡਿਟੇਲ ਦਿੱਤੀ ਜਾਵੇ। ਇਹਨਾਂ ਲੋਕਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਸਾਡੀ ਵੀ ਹੈ। Bureau report, news eighteen Punjab. ਤਾਂ ਇਹਨਾਂ ਵਾਰ ਪਲਟਵਾਰ ਦੇ ਵਿਚਾਲੇ ਦਿੱਲੀ ਦੰਗਲ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਪੂਰੀ ਤਾਕਤ ਝੋਕੀ ਜਾ ਰਹੀ ਹੈ। ਮੁਖਰਜੀ ਨਗਰ, ਬਰਾੜੀ ਤੇ ਨਰੇਲਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ। ਤੁਹਾਨੂੰ ਅਸੀਂ ਤਿੰਨ ਤਸਵੀਰਾਂ ਵਿਖਾ ਰਹੇ ਹਾਂ। ਲਗਾਤਾਰ ਆਪ ਉਮੀਦਵਾਰਾਂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਮਾਨ ਦਿੱਲੀ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਪੂਰੀ ਤਾਕਤ ਝੋਕੀ ਜਾ ਰਹੀ ਹੈ। ਦਰਅਸਲ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੰਜ ਫਰਵਰੀ ਨੂੰ ਜੋ ਕਿ VOTING ਹੋਣੀ ਹੈ ਤੇ ਅੱਠ ਫਰਵਰੀ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਵੇਗਾ। ਤਾਂ ਤਿੰਨ ਤਸਵੀਰਾਂ ਵਿਖਾ ਰਹੇ ਹਾਂ ਮੁਖਰਜੀ ਨਗਰ ਦਿੱਲੀ ਦੀਆਂ, ਇਸ ਤੋਂ ਇਲਾਵਾ ਬਰਾੜੀ ਤੇ ਨਰੇਲਾ ਦੀਆਂ, ਜਿੱਥੇ ਕਿ ਆਪ ਉਮੀਦਵਾਰਾਂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਇਹ ਚੋਣ ਪ੍ਰਚਾਰ ਕੀਤਾ ਗਿਆ, ਰੋਡ ਸ਼ੋਅ ਕੱਢਿਆ ਗਿਆ।
आपका उत्साह देखकर बहुत अच्छा लग रहा है और मुझे लगता है सिर्फ अनाउंसमेंट ही बाकी है। पता नहीं कितने नंबर। लोग लड़ाई की बात नहीं करते, हम लोग पढ़ाई की बात करते हैं, हम लोग अस्पतालों की बात करते हैं, बिजली पानी की बात करते हैं, इंफ्रास्ट्रक्चर की बात करते हैं, माओ बहनों के सुख की बात करते हैं, सहूलतों की बात करते हैं। इसीलिए आप हमें प्यार दे रहे हो। बाकियों के पास कोई एजेंडा नहीं है, सिर्फ गाली गलौज करते हैं, बस सिर्फ गाली गलौज करते हैं।
ਰੋਪੜ ਦੇ ਵਿੱਚ ਤਿੰਨ ਦੋਸਤਾਂ ਨੇ ਆਪਣੇ ਦੋਸਤ ਦਾ ਕੀਤਾ ਕਤਲ। ਮਰਡਰ ਨੂੰ ਹਾਦਸਾ ਦਿਖਾਉਣ ਦੇ ਲਈ ਕਾਰ ਸਣੇ ਨਦੀ ਦੇ ਵਿੱਚ ਸੁੱਟਿਆ ਦੋਸਤ, ਪੁਲਿਸ ਨੇ ਦੋ ਨੂੰ ਕੀਤਾ ਗ੍ਰਿਫਤਾਰ। ਗੁਰਦਾਸਪੁਰ ਦੇ ਵਿੱਚ ਇੱਕ ਸ਼ਖਸ ਤੇ ਮਹਿਲਾ ਨੂੰ ਲੈ ਕੇ ਫਰਾਰ ਹੋਣ ਦੇ ਇਲਜ਼ਾਮ, ਪਤੀ ਨੇ ਪੁਲਿਸ ਤੇ ਲਗਾਈ ਇਨਸਾਫ ਦੀ ਗੁਹਾਰ। ਮੁਲਜ਼ਮ ਤੋਂ ਟੈਟੂ ਬਣਾਉਣਾ ਸਿੱਖਦੀ ਸੀ ਮਹਿਲਾ। ਅੰਮ੍ਰਿਤਸਰ ਪੁਲਿਸ ਨੇ ਇੱਕ ਸ਼ਖਸ ਨੂੰ ਕੀਤਾ ਗ੍ਰਿਫਤਾਰ, ਤੀਹ ਬੋਰ ਦੀ ਪਿਸਟਲ ਤੇ ਚਾਰ ਮੈਗਜ਼ੀਨ ਕੀਤੇ ਬਰਾਮਦ। ਪਾਕਿਸਤਾਨ ਦੇ ਤਸਕਰਾਂ ਦੇ ਨਾਲ ਸੀ ਸਬੰਧ। ਮੋਗਾ ਸੀਆਈਏ ਸਟਾਫ ਦੇ ਹੱਥ ਚੜੇ ਤਿੰਨ ਮੁਲਜ਼ਮ, ਅੱਧਾ ਕਿਲੋ ਹੈਰੋਇਨ ਹੋਈ ਬਰਾਮਦ। ਆਪਣੇ ਸਾਥੀਆਂ ਦੇ ਨਾਲ ਨਸ਼ਾ ਤਸਕਰੀ ਕਰਦਾ ਸੀ ਮੁਲਜ਼ਮ ਟੈਕਸੀ ਡਰਾਈਵਰ ਹਰਪ੍ਰੀਤ। ਪੁਣੇ ਦੇ ਵਿੱਚ ਇੱਕ ਅਪਾਰਟਮੈਂਟ ਦੇ ਵਿੱਚ ਵਾਪਰਿਆ ਹਾਦਸਾ, ਕੰਧ ਤੋੜ ਕੇ ਪਹਿਲੀ ਮੰਜ਼ਿਲ ਤੋਂ ਹੇਠਾਂ ਡਿੱਗੀ ਬੇਕਾਬੂ ਕਾਰ, ਡਰਾਈਵਰ ਨੇ ਗਲਤੀ ਨਾਲ ਪਾਇਆ ਸੀ ਰਿਵਰਸ ਗੇਅਰ। ਵਿਜੀਲੈਂਸ ਨੇ ਗੜਸ਼ੰਕਰ ਥਾਣੇ ਦੇ ਵਿੱਚ ਤਾਇਨਾਤ ਸਿਪਾਹੀ ਕਿੰਦਰ ਸਿੰਘ ਨੂੰ ਕੀਤਾ ਗ੍ਰਿਫਤਾਰ, ਤੀਹ ਹਜ਼ਾਰ ਰੁਪਏ ਦੀ ਰਿਸ਼ਵਤ ਲੈਣ ਦਾ ਇਲਜ਼ਾਮ। ਐਸਐਚਓ ਬਲਜਿੰਦਰ ਸਿੰਘ ਗ੍ਰਿਫਤਾਰੀ ਤੋਂ ਬਚਣ ਦੇ ਲਈ ਮੌਕੇ ਤੋਂ ਹੋਇਆ ਫਰਾਰ। ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਕਪੂਰਥਲਾ ਨਗਰ ਨਿਗਮ ਦਾ ਐਕਸ਼ਨ, ਟ੍ਰੀਟਮੈਂਟ ਪਲਾਂਟ ਦੇ ਨੇੜੇ ਬਣੀਆਂ ਕਰੀਬ ਪੰਜਾਹ ਝੁੱਗੀਆਂ ਤੇ ਚਲਾਇਆ ਗਿਆ ਪੀਲਾ ਪੰਜਾ, ਪੀੜਤਾਂ ਨੇ ਆਪਣੇ ਰਹਿਣ ਨੂੰ ਲੈ ਕੇ ਜਤਾਈ ਚਿੰਤਾ। ਚਾਈਨਾ ਡੋਰ ਦੇ ਖਿਲਾਫ ਐਕਸ਼ਨ ਦੇ ਵਿੱਚ ਪੰਜਾਬ ਪੁਲਿਸ, ਲੁਧਿਆਣਾ ਦੇ ਪਿੰਡ ਦਰੇਸੀ ਦੇ ਵਿੱਚ ਕਈ ਦੁਕਾਨਾਂ ਦੀ ਕੀਤੀ ਚੈਕਿੰਗ, ਡੋਰ ਵੇਚਣ ਵਾਲਿਆਂ ਨੂੰ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ। ਬਰਨਾਲਾ ਦੇ ਵਿੱਚ ਅਵਾਰਾ ਕੁੱਤਿਆਂ ਦੀ ਦਹਿਸ਼ਤ, ਸਰਕਾਰੀ ਹਸਪਤਾਲ ਦੇ ਵਿੱਚ ਦੋ ਸੌ ਦੇ ਕਰੀਬ ਕੁੱਤਿਆਂ ਦੇ ਕੱਟਣ ਵਾਲੇ ਮਰੀਜ਼ ਆਏ। ਰੋਜ਼ਾਨਾ ਪੰਦਰਾਂ ਤੋਂ ਵੀਹ ਦੇ ਕਰੀਬ ਲੋਕ ਕੁੱਤਿਆਂ ਦੇ ਕੱਟਣ ਦੇ ਨਾਲ ਹੋ ਰਹੇ ਨੇ ਜ਼ਖਮੀ।
ਦਿੱਲੀ 'ਚ ਛੱਬੀ ਜਨਵਰੀ ਦੇ ਸਮਾਗਮ ਦੇ ਵਿੱਚ ਸ਼ਾਮਲ ਹੋਵੇਗੀ ਮੋਗਾ ਦੇ ਪਿੰਡ ਚੁਗਾਵਾਂ ਦੀ ਮਹਿਲਾ ਸਰਪੰਚ। ਪਿੰਡ ਦੇ ਵਿੱਚ ਜਲ ਜੀਵਨ ਮਿਸ਼ਨ ਯੋਜਨਾ ਦੇ ਤਹਿਤ ਕੀਤਾ ਕੰਮ, ਇਲਾਕਾ ਵਾਸੀਆਂ ਨੇ ਘਰ ਜਾ ਕੇ ਦਿੱਤੀ ਵਧਾਈ।